ਖਸੀ ਕਾਲ ਬਹੁਤ ਦੋ 2.5 ਮਹੀਨੇ ਬਾਅਦ ਮੈਂ ਆਇਆ ਥੇ ਔਰ ਮੇਰਾ ਹਲਕਾ ਤ ਫਰੀਦਕੋਟ ਹੈ ਬਾਬਾ ਜੀ ਬਾਬਾ ਫਰੀਦ ਗੰਗੇ ਸ਼ਕਰਦਾ ਸ਼ਹਿਰ ਉੱਥੇ ਮੈਂ ਸਾਰੇ ਪਉਥਾਂ ਤੇ ਜਾਜਾ ਹੁਣ ਪਹਿਲਾਂ ਵੀ ਗੇੜਾ ਮਾਰ ਕੇ ਆਇਆ ਬਹੁਤ ਜਲਦੀ ਫਰੀਦਕੋਟ ਫਰੀਦਕੋਟ ਵਾਸੀਆਂ ਨੂੰ ਭੈਣਾ ਭਰਾਵਾਂ ਨੂੰ ਗੁਜ਼ਾਰਿਸ਼ ਹੈ ਕਿ ਜਲਦੀ ਘਰਾਂ ਤੋਂ ਨਿਕਲੋ ਬਿਨਾਂ ਕਿਸੇ ਡਰ ਖੋਫ ਦੇ VOTING ਕਰੋ ਕਮਲ ਦੇ ਫੁੱਲ ਵਾਲਾ ਬਟਨ ਦਬਾਓ ਆਪ ਆਪਣੇ ਭਾਈ ਨੂੰ ਕਾਮਯਾਬ ਕਰੋ ਹੰਸਰਾ ਜਹੰਸ ਨੂੰ ਜਲੰਧਰ ਵਿੱਚ ਰਿੰਕੂ ਅਟਵਾਲ ਸਾਹਿਬ ਨੂੰ VOTING ਕਰੋ ਔਰ ਪੂਰੇ ਪੰਜਾਬ ਚ ਕਮਲ ਦਾ ਫੁੱਲ ਖਿਲਣਾ ਚਾਹੀਦਾ ਮੈਂ ਦੱਸ ਨਹੀਂ ਸਕਦਾ ਮੇਰੇ ਕੋਲ ਲਫ਼ਜ਼ ਨਹੀਂ ਅੱਜ ਨਹੀਂ ਫਿਰ ਕਿਤੇ ਗੱਲ ਕਰਾਂਗੇ ਮੇਰੀ ਬਸ ਇੱਕੋ ਹੀ ਹੈ ਕਿ ਸ਼ੁਕਰ ਹੈ ਮਾਲਕ ਦਾ ਅੱਜ ਤੱਕ ਇਹ ਠੀਕ ਹੋ ਗਿਆ ਕੱਲ ਬੂਥ ਪੋਲਿੰਗ ਬੂਥ ਵਗੈਰਾ ਵੀ ਤੋੜ ਦਿੱਤੇ ਗਏ ਸੀ ਥੋੜਾ ਖੌਫ ਚਾਇ ਸੀ ਲੇਕਿਨ ਪ੍ਰਸ਼ਾਸਨ ਨੇ ਇਲੈਕਸ਼ਨ ਕਮਿਸ਼ਨ ਦਾ ਥੈਂਕ ਯੂ ਉਹਨਾਂ ਨੇ ਸੰਭਾਲ ਲਿਆ ਸਾਰਾ ਕੁਝ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਲੇਕਿਨ ਮੁਹੱਬਤ ਨਾਲ ਰਹਿਣਾ ਪਿਆਰ ਨਾਲ ਰਹਿਣਾ ਕੋਈ ਭਾਈ ਗੁੱਸੇ ਚ ਵੀ ਆ ਤੁਸੀਂ ਗੁੱਸੇ ਵਿੱਚ ਨਹੀਂ ਆਉਣਾ ਹਲਕਾ ਫਰੀਦਕੋਟ ਦੇ ਵਾਸੀਓ ਮੈਂ ਕੱਲੀ ਕੱਲੀ ਜਗ੍ਹਾ ਹੁਣੇ ਇੱਥੋਂ ਭੱਜ ਰਿਆਂ ਜਲੰਧਰੋਂ VOTING ਹੋ ਗਈ ਆ ਮੇਰੀ ਪਹਿਲਾਂ ਵੀ ਸਵੇਰੇ ਵੀ ਮੈਂ ਗੇੜਾ ਮਾਰ ਕੇ ਗਿਆ ਇੱਕ ਇੱਕ ਬੂਥ ਤੇ ਮੈਂ ਤੁਹਾਡੇ ਦਰਸ਼ਨ ਕਰਨ ਆ ਰਿਹਾ ਲੇਕਿਨ ਜਲਦੀ ਕਰਾ ਤੋ ਨਿਕਲ ਕੇ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਮਾਲ ਵਿੱਚ ਕਮਲ ਦਾ ਫੁੱਲ ਖਿੜਨਾ ਚਾਹੀਦਾ ਨਹੀਂ ਅੱਜ ਤਾਂ ਥੋੜਾ ਮੌਸਮ ਠੀਕ ਆ ਥੋੜਾ ਡਾਊਨ ਆ ਔਰ ਜਿੱਦਾ ਜਿੱਦਾ ਨਿਕਲਣਗੇ ਉਦਾਂ-ਉਦਾਂ ਠੰਡੀ-ਠੰਡੀ ਹਵਾ ਚੱਲੂਗੀ ਪੰਜਾਬ ਵਾਸੀਆਂ ਨੂੰ ਇਹਨਾਂ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ VOTING ਕਰੋ ਤੀਜੀ ਵਾਰੀ NDA ਦੀ ਸਰਕਾਰ ਬਣਾਓ ਔਰ ਹਮਾਰੇ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਨਰਿੰਦਰભાઈ ਮੋਦੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਓ ਮੈਂ ਬਹੁਤ ਪੋਜ਼ਿਟਿਵ ਹੀ ਸੋਚ ਰਿਹਾ ਹਾਂ ਬਹੁਤ ਅੱਛਾ ਮਾਰਜਿਨ ਨਾਲ ਜਿੱਤਾਂਗੇ ਆਪਾਂ ਕਿਉਂਕਿ ਬਹੁਤ ਲੋਕ ਐਕਸਾਈਟਿਡ ਨੇ ਜਿੰਨੀਆਂ ਤਕਲੀਫਾਂ ਆਈਆਂ ਉਹਨਾਂ ਹੀ ਲੋਕਾਂ ਨੇ ਪਿਆਰ ਵੀ ਦਿੱਤਾ ਮੈਂ ਉਹਨਾਂ ਚ ਕਰੋੜਾਂ ਲੋਕਾਂ ਨੂੰ ਲੱਖਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਕਿ ਮੈਂ ਜ਼ਿੰਦਾ ਰਵਾਂ ਔਰ ਮੈਂ ਤੁਹਾਡੇ ਵਿੱਚ ਰਵਾਂ ਅੱਜ ਤੱਕ ਮਾਲਕ ਦੀ ਕਿਰਪਾ ਆ ਮੈਂ ਹਲਕਾ ਫਰੀਦਕੋਟ ਵਾਸੀਆਂ ਨੂੰ ਫਿਰ ਵੀ ਅਪੀਲ ਕਰੂੰਗਾ ਹੱਥ ਜੋੜ ਕੇ ਕਿ ਜਲਦੀ ਘਰਤੋਂ ਨਿਕਲੋ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਕਮਲ ਦੇ ਫੁੱਲ ਨੂੰ ਇੱਕਦਮ ਮਾਲ ਵਿੱਚ ਖੜਾ ਦਿਓ ਤੇ ਠੰਡੀਆਂ ਠੰਡੀਆਂ ਹਵਾਵਾਂ ਚੱਲਣ ਸਤਿ ਸ਼੍ਰੀ ਅਕਾਲ ਬਹੁਤ ਦੋ 2.5 ਮਹੀਨੇ ਬਾਅਦ ਮੈਂ ਆਇਆ ਏ ਤੇ ਔਰ ਮੇਰਾ ਹਲਕਾ ਤੇ ਫਰੀਦਕੋਟ ਹੈ ਬਾਬਾ ਜੀ ਬਾਬਾ ਫਰੀਦ ਗੰਜੇ ਸ਼ਕਰ ਦਾ ਸ਼ਹਿਰ ਉੱਥੇ ਮੈਂ ਸਾਰੇ ਬੂਥਾਂ ਤੇ ਜਾ ਰਿਹਾ ਹੁਣ ਪਹਿਲਾਂ ਵੀ ਗੇੜਾ ਮਾਰ ਕੇ ਆਇਆ ਬਹੁਤ ਜਲਦੀ ਫਰੀਦਕੋਟ ਫਰੀਦਕੋਟ ਵਾਸੀਆਂ ਨੂੰ ਭੈਣਾ ਭਰਾਵਾਂ ਨੂੰ ਗੁਜ਼ਾਰਿਸ਼ ਹੈ ਕਿ ਜਲਦੀ ਘਰਾਂ ਤੋਂ ਨਿਕਲੋ ਬਿਨਾਂ ਕਿਸੇ ਡਰ ਖੌਫ ਦੇ VOTING ਕਰੋ ਕਮਲ ਦੇ ਫੁੱਲ ਵਾਲਾ ਬਟਨ ਦਬਾਓ ਆਪ ਆਪਣੇ ਭਾਈ ਨੂੰ ਕਾਮਯਾਬ ਕਰੋ ਹੰਸਰਾਜ ਹੰਸ ਨੂੰ ਜਲੰਧਰ ਵਿੱਚ ਰਿੰਕੂ ਅਟਵਾਲ ਸਾਹਿਬ ਨੂੰ VOTING ਕਰੋ ਔਰ ਪੂਰੇ ਪੰਜਾਬ ਚ ਕਮਲ ਦਾ ਫੁੱਲ ਖਿਲਣਾ ਚਾਹੀਦਾ ਮੈਂ ਦੱਸ ਨਹੀਂ ਸਕਦਾ ਮੇਰੇ ਕੋਲ ਲਫ਼ਜ਼ ਨਹੀਂ ਅੱਜ ਨਹੀਂ ਫਿਰ ਕਿਤੇ ਗੱਲ ਕਰਾਂਗੇ ਮੇਰੀ ਬਸ ਇੱਕੋ ਹੀ ਆ ਕਿ ਸ਼ੁਕਰ ਹੈ ਮਾਲਕ ਦਾ ਅੱਜ ਤੱਕ ਇਹ ਠੀਕ ਹੋ ਗਿਆ ਕੱਲ ਬੂਥ ਪੋਲਿੰਗ ਬੂਥ ਵਗੈਰਾ ਵੀ ਤੋੜ ਦਿੱਤੇ ਗਏ ਸੀ ਥੋੜਾ ਖੌਫ ਚਾਹੀ ਸੀ ਲੇਕਿਨ ਪ੍ਰਸ਼ਾਸਨ ਨੇ ਇਲੈਕਸ਼ਨ ਕਮਿਸ਼ਨ ਦਾ ਥੈਂਕ ਯੂ ਉਹਨਾਂ ਨੇ ਸੰਭਾਲ ਲਿਆ ਸਾਰਾ ਕੁਝ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਲੇਕਿਨ ਮੁਹੱਬਤ ਨਾਲ ਰਹਿਣਾ ਪਿਆਰ ਨਾਲ ਰਹਿਣਾ ਕੋਈ ਭਾਈ ਗੁੱਸੇ 'ਚ ਵੀ ਆ ਤੁਸੀਂ ਗੁੱਸੇ ਵਿੱਚ ਨਹੀਂ ਆਉਣਾ ਹਲਕਾ ਫਰੀਦਕੋਟ ਦੇ ਵਾਸੀਓ ਮੈਂ ਕੱਲੀ ਕੱਲੀ ਜਗ੍ਹਾ ਹੁਣੇ ਇੱਥੋਂ ਭੱਜ ਰਿਆਂ ਜਲੰਧਰੋਂ VOTING ਹੋ ਗਈ ਆ ਮੇਰੀ ਪਹਿਲਾਂ ਵੀ ਸਵੇਰੇ ਵੀ ਮੈਂ ਗੇੜਾ ਮਾਰ ਕੇ ਗਿਆ ਇੱਕ ਇੱਕ ਬੂਥ ਤੇ ਮੈਂ ਤੁਹਾਡੇ ਦਰਸ਼ਨ ਕਰਨ ਆ ਰਿਹਾ ਲੇਕਿਨ ਜਲਦੀ ਕਰੋ ਤਾਂ ਨਿਕਲ ਕੇ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਮਾਲਵੇਚ ਕਮਲ ਦਾ ਫੁੱਲ ਖਿੜਨਾ ਚਾਹੀਦਾ ਨਹੀਂ ਅੱਜ ਤਾਂ ਥੋੜਾ ਮੌਸਮ ਠੀਕ ਆ ਥੋੜਾ ਡਾਊਨ ਆ ਔਰ ਜਿੱਦਾਂ ਜਿੱਦਾਂ ਨਿਕਲਣਗੇ ਉਦਾਂ-ਉਦਾਂ ਠੰਡੀ-ਠੰਡੀ ਹਵਾ ਚੱਲੂਗੀ ਪੰਜਾਬ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ VOTING ਕਰੋ ਤੀਜੀ ਵਾਰੀ NDA ਦੀ ਸਰਕਾਰ ਬਣਾਓ ਔਰ ਹਮਾਰੇ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਨਰਿੰਦਰભાઈ ਮੋਦੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਓ ਮੈਂ ਬਹੁਤ ਪੋਜ਼ਿਟਿਵ ਹੀ ਸੋਚ ਰਿਹਾ ਹਾਂ ਬਹੁਤ ਅੱਛਾ ਮਾਰਜਿਨ ਨਾਲ ਜਿੱਤਾਂਗੇ ਆਪਾਂ ਕਿਉਂਕਿ ਬਹੁਤ ਲੋਕ ਐਕਸਾਈਟਿਡ ਨੇ ਜਿੰਨੀਆਂ ਤਕਲੀਫਾਂ ਆਈਆਂ ਉਹਨਾਂ ਹੀ ਲੋਕਾਂ ਨੇ ਪਿਆਰ ਵੀ ਦਿੱਤਾ ਮੈਂ ਉਹਨਾਂ ਕਰੋੜਾਂ ਲੋਕਾਂ ਨੂੰ ਲੱਖਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਕਿ ਮੈਂ ਜ਼ਿੰਦਾ ਰਵਾਂ ਔਰ ਮੈਂ ਤੁਹਾਡੇ ਵਿੱਚ ਰਵਾਂ ਅੱਜ ਤੱਕ ਮਾਲਕ ਦੀ ਕਿਰਪਾ ਹੈ ਮੈਂ ਹਲਕਾ ਫਰੀਦਕੋਟ ਵਾਸੀਆਂ ਨੂੰ ਫਿਰ ਵੀ ਅਪੀਲ ਕਰੂੰਗਾ ਹੱਥ ਜੋੜ ਕੇ ਕਿ ਜਲਦੀ ਘਰਤੋਂ ਨਿਕਲੋ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਕਮਲ ਦੇ ਫੁੱਲ ਨੂੰ ਇੱਕਦਮ ਮਾਲ ਵਿੱਚ ਖੜਾ ਦਿਓ ਤੇ ਠੰਡੀਆਂ ਠੰਡੀਆਂ ਹਵਾਵਾਂ ਚੱਲਣ